ਰੈਡੀ। ਅੱਜ ਦਾ ਮਨੁੱਖ ਤਕਨੀਕ ਦੇ ਸੁਵਿਧਾਜਨਕ ਜਗਤ ਵਿੱਚ ਰਹਿੰਦਾ ਹੋਇਆ ਵੀ ਇੱਕ ਅਜਿਹੇ ਅਦਿੱਖ ਕੈਦਖਾਨੇ ਦਾ ਬੰਦੀ ਬਣ ਗਿਆ ਹੈ, ਜਿਸ ਦੀਆਂ ਜ਼ੰਜੀਰਾਂ ਉਸ ਨੇ ਆਪਣੇ ਹੀ ਹੱਥਾਂ ਨਾਲ ਬੰਨ੍ਹੀਆਂ ਹਨ ਅਤੇ ਇਹ ਜ਼ੰਜੀਰਾਂ ਹਨ ਮੋਬਾਈਲ ਅਤੇ ਸੋਸ਼ਲ ਮੀਡੀਆ ਦੀ ਚੇਟਕ ਦੀਆਂ। ਡੰਡੀ। ਜਿੱਥੇ ਇੱਕ ਪਾਸੇ ਮੋਬਾਈਲ ਨੇ ਸਾਨੂੰ ਪੂਰੀ ਦੁਨੀਆ ਨਾਲ ਜੋੜਿਆ ਹੈ, ਉੱਥੇ ਦੂਜੇ ਪਾਸੇ ਇਸ ਨੇ ਸਾਡੇ ਮਨ ਨੂੰ ਬੇਹਿਸਾਬ ਬੰਧਨਾਂ ਵਿੱਚ ਵੀ ਜਕੜ ਦਿੱਤਾ ਹੈ। ਡੰਡੀ। ਪਹਿਲਾਂ ਮਨੁੱਖ ਜੋ ਕਦੇ ਘੜੀਆਂ ਦਾ ਗੁਲਾਮ ਸੀ, ਅੱਜ ਨੋਟੀਫਿਕੇਸ਼ਨਾਂ ਦੀ ਕੈਦ ਵਿੱਚ ਬੰਦ ਹੋ ਕੇ ਰਹਿ ਗਿਆ ਹੈ। ਡੰਡੀ। ਕਿਸੇ ਵਕਤ ਚਿੱਠੀ ਪੱਤਰਾਂ ਦੀ ਉਡੀਕ ਕਰਨ ਵਾਲਾ ਇਨਸਾਨ ਹੁਣ ਹਰ ਵੇਲੇ ਦੂਜੇ ਦੇ ਆਨਲਾਈਨ ਹੋਣ ਦਾ ਇੰਤਜ਼ਾਰ ਕਰਦਾ ਰਹਿੰਦਾ ਹੈ। ਡੰਡੀ। ਹੁਣ ਹਰ ਸਵੇਰ ਦੀ ਸ਼ੁਰੂਆਤ ਸੂਰਜ ਦੀ ਕਿਰਨ ਦੇ ਨਾਲ-ਨਾਲ ਫੋਨ ਦੀ ਚਮਕ ਨਾਲ ਹੁੰਦੀ ਹੈ। ਡੰਡੀ। ਖਾਣੇ ਤੋਂ ਪਹਿਲਾਂ ਤਸਵੀਰ ਖਿੱਚਣੀ, ਦੁੱਖ ਤੋਂ ਪਹਿਲਾਂ ਸਟੇਟਸ ਲਾਉਣਾ ਅਤੇ ਖੁਸ਼ੀ ਤੋਂ ਪਹਿਲਾਂ ਰੀਲ ਬਣਾਉਣਾ, ਇਹ ਸਾਡੀ ਨਵੀਂ ਜ਼ਿੰਦਗੀ ਦਾ ਪੱਕਾ ਨਿਯਮ ਬਣ ਗਿਆ ਹੈ। ਡੰਡੀ। ਸੋਸ਼ਲ ਮੀਡੀਆ ਨੇ ਸਾਨੂੰ ਇੱਕ ਅਜਿਹੀ ਭੀੜ ਦਾ ਹਿੱਸਾ ਬਣਾ ਦਿੱਤਾ ਹੈ, ਜਿੱਥੇ ਹਰ ਕੋਈ ਚੀਖ ਰਿਹਾ ਹੈ, ਪਰ ਸਾਡੇ ਕੰਨਾਂ ਨੂੰ ਕਿਸੇ ਦੀ ਆਵਾਜ਼ ਸੁਣਾਈ ਨਹੀਂ ਦਿੰਦੀ। ਡੰਡੀ। ਅਸੀਂ ਆਪਣੀ ਇੱਕ ਵੱਖਰੀ ਦਿੱਖ ਨੂੰ ਦਿਖਾਉਣ ਦੀ ਦੌੜ ਵਿੱਚ ਆਪਣੇ ਅਸਲੀ ਰੂਪ ਨੂੰ ਭੁਲਾ ਬੈਠੇ ਹਾਂ। ਡੰਡੀ। ਅੱਜ ਇੰਸਟਾਗ੍ਰਾਮ ਦੇ ਲਾਈਕ ਅਤੇ ਫੇਸਬੁੱਕ ਦੀਆਂ ਟਿੱਪਣੀਆਂ ਨੇ ਮਨੁੱਖੀ ਕਦਰਾਂ-ਕੀਮਤਾਂ ਦੇ ਮਾਪ ਰੈਡੀ ਦੀ ਇੱਕ ਨਵੀਂ ਇਕਾਈ ਤਿਆਰ ਕਰਕੇ ਰੱਖ ਦਿੱਤੀ ਹੈ। ਡੰਡੀ। ਅੱਜ ਦੀ ਜਵਾਨੀ ਆਪਣੀ ਕਾਬਲੀਅਤ ਤੋਂ ਵੱਧ ਫਿਲਟਰਾਂ ਵਿੱਚੋਂ ਸੁੰਦਰਤਾ ਅਤੇ ਆਪਣੀ ਪਹਿਚਾਣ ਤੋਂ ਵੱਧ ਪ੍ਰੋਫਾਈਲ ਵਿੱਚ ਸਤਿਕਾਰ ਲੱਭ ਰਹੀ ਹੈ ਡੰਡੀ। ਇਹ ਇੱਕ ਅਜੀਬ ਵਿਡੰਬਣਾ ਹੈ ਕਿ ਜਿੰਨਾ ਅਸੀਂ ਤਰੱਕੀ ਕਰਕੇ ਆਨਲਾਈਨ ਹੋਏ ਹਾਂ, ਓਨਾ ਹੀ ਆਫਲਾਈਨ ਅਤੇ ਖੁਸ਼ੀਆਂ ਭਰੇ ਜੀਵਨ ਤੋਂ ਦੂਰ ਹੋ ਗਏ ਹਾਂ ਡੰਡੀ। ਮੋਬਾਈਲ ਨੇ ਪਰਿਵਾਰਾਂ ਦੇ ਵਿਚਕਾਰ ਦੀਆਂ ਗੱਲਾਂ-ਬਾਤਾਂ ਨੂੰ ਖਾਮੋਸ਼ ਕਰ ਦਿੱਤਾ ਹੈ ਅਤੇ ਅੱਜ ਮਾਪੇ ਵੀ ਆਪਣੇ ਬੱਚਿਆਂ ਦੇ ਖਿੜੇ ਹੋਏ ਚਿਹਰੇ ਦੇਖਣ ਦੀ ਬਜਾਏ ਮੋਬਾਈਲ ਵਿੱਚ ਉਹਨਾਂ ਦਾ ਲਾਸਟ ਸੀਨ ਦੇਖਦੇ ਹਨ ਡੰਡੀ। ਜਿਸ ਤਕਨੀਕ ਨੇ ਸਾਨੂੰ ਆਜ਼ਾਦੀ ਦੇਣੀ ਸੀ, ਉਸ ਨੇ ਹੀ ਸਾਡੇ ਵਿਚਾਰਾਂ, ਸਮੇਂ ਅਤੇ ਭਾਵਨਾਵਾਂ ਨੂੰ ਪੂਰੀ ਤਰ੍ਹਾਂ ਕੈਦ ਕਰ ਲਿਆ ਹੈ ਡੰਡੀ। ਅਸੀਂ ਮੋਬਾਈਲ ਫੋਨ ਉੱਪਰ ਸਕਰੋਲ ਕਰਦੇ-ਕਰਦੇ ਆਪਣੀ ਸੂਝ-ਬੂਝ, ਆਪਣੀ ਧੀਰਜ ਅਤੇ ਕੀਮਤੀ ਸਮਾਂ ਖਤਮ ਕਰ ਰਹੇ ਹਾਂ ਡੰਡੀ। ਅਜਿਹੇ ਹਾਲਾਤ ਵਿੱਚ ਸੋਸ਼ਲ ਮੀਡੀਆ ਹੁਣ ਸਿਰਫ਼ ਸੰਚਾਰ ਦਾ ਸਾਧਨ ਨਹੀਂ, ਬਲਕਿ ਮਨੁੱਖੀ ਮਨੋਵਿਗਿਆਨ ਉੱਤੇ ਰਾਜ ਕਰਨ ਵਾਲੀ ਇੱਕ ਵੱਡੀ ਤਾਕਤ ਬਣ ਚੁੱਕਾ ਹੈ ਡੰਡੀ। ਇਸ ਨੇ ਸਾਡੀ ਸੋਚ ਨੂੰ ਇੰਨਾ ਪ੍ਰਭਾਵਿਤ ਕਰ ਦਿੱਤਾ ਹੈ ਕਿ ਅਸੀਂ ਕਿਸੇ ਵੀ ਸੱਚ ਨੂੰ ਹੁਣ ਲਾਈਕ ਅਤੇ ਵਿਊਜ਼ ਦੀ ਗਿਣਤੀ-ਮਿਣਤੀ ਨਾਲ ਮਾਪਣ ਲੱਗ ਪਏ ਹਾਂ ਡੰਡੀ। ਅੱਜ-ਕੱਲ੍ਹ ਖ਼ਬਰਾਂ ਤੋਂ ਵੱਧ ਅਫ਼ਵਾਹਾਂ ਅਤੇ ਗਿਆਨ ਤੋਂ ਵੱਧ ਪ੍ਰਦਰਸ਼ਨ ਪ੍ਰਸਿੱਧ ਹੁੰਦਾ ਹੈ ਅਤੇ ਹਰ ਪਾਸੇ ਸੱਚਾਈ ਤੋਂ ਵੱਧ ਝੂਠ ਦੀ ਚਮਕ ਚਮਕਦੀ ਹੈ ਡੰਡੀ। ਅਸੀਂ ਇਸ